ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿਵੇਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਇੱਕ ਯੋਗੀ ਦੀ ਆਤਮ ਕਥਾ ਦਾ, ਤੇ ਪਹੁੰਚ ਚੁੱਕੇ ਹਾਂ ਅੱਜ ਆਪਾਂ ਉਹਦੇ ਛਿਆਲੀਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ ਨਿਰਾਹਾਰ ਯੋਗਣ। ਬਹੁਤ ਹੀ ਦਿਲਚਸਪ ਅਧਿਆਇ ਹੈ ਇਹ। ਇਹਦੇ ਵਿੱਚ ਹੁਣ ਯੋਗਾਨੰਦ ਜੀ ਆਪਣੇ ਸਕੱਤਰ ਸ਼੍ਰੀ ਰਾਈਟ ਨੂੰ ਲੈ ਕੇ ਜਾ ਰਹੇ ਨੇ ਫੋਰਡ ਕਾਰ ਦੇ ਵਿੱਚ। ਤਾਂ ਪੁੱਛਦੇ ਨੇ ਸ਼੍ਰੀ ਰਾਈਟ ਉਹਨਾਂ ਨੂੰ, ਕਹਿੰਦੇ ਗੁਰੂ ਜੀ ਅੱਜ ਅਸੀਂ ਸਵੇਰੇ ਸਵੇਰੇ ਕਿੱਥੇ ਜਾ ਰਹੇ ਹਾਂ? ਤਾਂ ਉਹ ਕਹਿੰਦੇ ਵੀ ਅਕਸਰ ਇਹ ਹਰ ਦਿਨ ਰੋਜ਼ ਹੀ ਹੁੰਦਾ ਸੀ ਕਿ ਉਹਨਾਂ ਨੂੰ ਕਦੇ ਨਹੀਂ ਸੀ ਪਤਾ ਹੁੰਦਾ ਕਿ ਉਸ ਦਿਨ ਉਹਨਾਂ ਨੂੰ ਬੰਗਾਲ ਦੇ ਕਿਹੜੇ ਨਵੇਂ ਹਿੱਸੇ ਦੀ ਖੋਜ ਕਰਨ ਦਾ ਮੌਕਾ ਮਿਲੂਗਾ। ਫਿਰ ਕਹਿੰਦੇ ਮੈਂ ਪੂਰੇ ਭਗਤੀ ਭਾਵ ਨਾਲ ਉੱਤਰ ਦਿੱਤਾ ਵੀ ਪਰਮਾਤਮਾ ਨੇ ਚਾਹਿਆ ਤਾਂ ਅੱਜ ਅਸੀਂ ਸੰਸਾਰ ਦਾ ਅੱਠਵਾਂ ਅਜੂਬਾ ਦੇਖਣ ਜਾ ਰਹੇ ਹਾਂ। ਕਹਿੰਦੇ ਇੱਕ ਨਾਰੀ ਸੰਤ ਜਿਸ ਦਾ ਭੋਜਨ ਹੈ ਸਿਰਫ ਹਵਾ। ਤਾਂ ਸ਼੍ਰੀ ਰਾਈਟ ਬੋਲੇ, ਇਹ ਤਾਂ ਕਹਿੰਦੇ ਚਮਤਕਾਰ ਦਾ ਦੋਹਰਾ ਹੈ, ਕਹਿੰਦੇ ਟੈਰੇਸਾ ਨਾਇਮਨ ਤੋਂ ਬਾਅਦ। ਪਰ ਫਿਰ ਵੀ ਕਹਿੰਦੇ ਉਸਦੇ ਹਾਸੇ 'ਚ ਉਤਸੁਕਤਾ ਦੀ ਝਲਕ ਦਿਖਾਈ ਦੇ ਰਹੀ ਸੀ। ਇੱਥੋਂ ਤੱਕ ਕਿ ਉਹਨੇ ਫਿਰ ਕਾਰ ਦੀ ਕਹਿੰਦੇ ਸਪੀਡ ਵੀ ਵਧਾਤੀ ਸੁਣ ਕੇ ਉਹਦੀ। ਕਹਿੰਦੇ ਕਿਉਂਕਿ ਯਾਤਰਾ ਡਾਇਰੀ ਜੋ ਕਿ ਉਹ ਲਿਖ ਰਹੇ ਸੀਗੇ ਸਾਰੀ ਭਾਰਤ ਦੀ ਜਿੱਥੇ ਜਿੱਥੇ ਉਹ ਯਾਤਰਾ ਕਰ ਰਹੇ ਸੀ, ਉਹ ਸਾਰਾ ਆਪਣੇ ਡਾਇਰੀ ਦੇ ਵਿੱਚ ਨੋਟ ਕਰਦੇ ਜਾ ਰਹੇ ਸੀਗੇ। ਉਹਦੇ ਵਾਸਤੇ ਕਹਿੰਦੇ ਇੱਕ ਹੋਰ ਮਸਾਲੇਦਾਰ ਵਿਸ਼ਾ ਵਸਤੂ ਜੋ ਉਹਨੂੰ ਮਿਲਣ ਵਾਲਾ ਸੀਗਾ। ਕਹਿੰਦੇ ਉਹ ਇੱਕ ਸਧਾਰਨ ਯਾਤਰੀ ਤਾਂ ਹੈ ਨਹੀਂ ਸੀ। ਹੁਣ ਕਹਿੰਦੇ ਰਾਂਚੀ ਸਕੂਲ ਨੂੰ ਪਿੱਛੇ ਛੱਡ ਕੇ ਹਲੇ ਅਸੀਂ ਬਾਹਰ ਨਿਕਲੇ ਹੀ ਸੀ ਵੀ ਅਸੀਂ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਕਹਿੰਦੇ ਚੱਲ ਪਏ ਸੀਗੇ। ਮੇਰੇ ਤੇ ਮੇਰੇ ਸਕੱਤਰ ਤੋਂ ਇਲਾਵਾ ਕਹਿੰਦੇ ਸਾਡੇ ਨਾਲ ਮੇਰੇ ਤਿੰਨ ਬੰਗਾਲੀ ਦੋਸਤ ਵੀ ਹੈਗੇ ਸੀਗੇ। ਕਹਿੰਦੇ ਉਹ ਸਾਰੇ ਪੁੱਛਣ ਲੱਗ ਗਏ ਫਿਰ ਮੈਥੋਂ ਵੀ ਗੁਰੂ ਜੀ ਇਸ ਨਿਰਾਹਾਰ ਯੋਗਨ ਦੇ ਬਾਰੇ ਅਸੀਂ ਹੋਰ ਜ਼ਿਆਦਾ ਜਾਣਨਾ ਚਾਹੁੰਦੇ ਹਾਂ। ਫਿਰ ਕਹਿੰਦੇ ਮੈਂ ਆਪਣੇ ਸਾਥੀਆਂ ਨੂੰ ਦੱਸਿਆ ਵੀ ਇਹਦਾ ਨਾਮ ਹੈ ਗਿਰੀ ਬਾਲਾ, ਤੇ ਅਨੇਕ ਵਰੇ ਪਹਿਲਾਂ ਕਹਿੰਦੇ ਮੈਂ ਇੱਕ ਵਿਦਵਾਨ ਸੱਜਣ ਸਥਿਤੀ ਲਾਲ ਨੰਦੀ ਤੋਂ ਉਹਨਾਂ ਦੇ ਬਾਰੇ ਚ ਸੁਣਿਆ ਸੀਗਾ। ਸਥਿਤੀ ਲਾਲ ਨੰਦੀ ਅਕਸਰ ਮੇਰੇ ਛੋਟੇ ਭਰਾ ਵਿਸ਼ਨੂੰ ਨੂੰ ਪੜ੍ਹਾਉਣ ਵਾਸਤੇ ਸਾਡੇ ਕਹਿੰਦੇ ਗੜਪਾਰ ਰੋਡ ਘਰ 'ਚ ਆਇਆ ਕਰਦੇ ਸੀਗੇ। ਕਹਿੰਦੇ ਉਹਨਾਂ ਨੇ ਮੈਨੂੰ ਦੱਸਿਆ ਸੀ ਵੀ ਮੈਂ ਗਿਰੀ ਬਾਲਾ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਉਹ ਇੱਕ ਖਾਸ ਯੋਗ ਤਕਨੀਕ ਦੀ ਵਰਤੋਂ ਕਰਦੀ ਹੈ ਕਹਿੰਦੇ, ਜਿਹਦੇ ਨਾਲ ਉਹ ਭੋਜਨ ਤੋਂ ਬਗੈਰ ਜਿਉਂਦੀ ਰਹਿ ਸਕਦੀ ਹੈ। ਜਦੋਂ ਕਹਿੰਦੇ ਇੱਛਾਪੁਰ ਨੇੜੇ ਨਵਾਬਗੰਜ 'ਚ ਰਹਿੰਦੀ ਸੀ ਤਾਂ ਮੈਂ ਉਹਨਾਂ ਦੇ ਘਰ ਦੇ ਬਿਲਕੁਲ ਗੁਆਂਢ 'ਚ ਰਹਿੰਦਾ ਸੀ ਤੇ ਮੈਂ ਬੜੇ ਧਿਆਨ ਨਾਲ ਉਹਦੀ ਜਾਂਚ ਪੜਤਾਲ ਕੀਤੀ, ਪਰ ਮੈਨੂੰ ਇਦਾਂ ਦਾ ਕੋਈ ਸਬੂਤ ਨਹੀਂ ਮਿਲ ਸਕਿਆ ਵੀ ਜਿਹਦੇ ਨਾਲ ਇਹ ਸਿੱਧ ਹੋ ਸਕੇ ਕਿ ਉਹ ਕੁਝ ਖਾਂਦੀ ਪੀਂਦੀ ਆ। ਕਹਿੰਦੇ ਮੇਰੀ ਉਤਸੁਕਤਾ ਇੰਨੀ ਵੱਧ ਗਈ ਕਿ ਮੈਂ ਆਖਰ ਵਰਧਮਾਨ ਦੇ ਮਹਾਰਾਜੇ ਕੋਲ ਪਹੁੰਚ ਗਿਆ ਤੇ ਉਹਨਾਂ ਨੂੰ ਉਸ ਦੀ ਜਾਂਚ ਪੜਤਾਲ ਕਰਾਉਣ ਵਾਸਤੇ ਬੇਨਤੀ ਕੀਤੀ।
ਕਹਿੰਦੇ ਕਹਾਣੀ ਸੁਣ ਕੇ ਹੈਰਾਨ ਹੋਏ ਮਹਾਰਾਜੇ ਨੇ ਵੀ ਉਹਨੂੰ ਮਹਿਲ ਚ ਆਉਣ ਦਾ ਸੱਦਾ ਦਿੱਤਾ। ਕਹਿੰਦੇ ਜਾਂਚ ਪੜਤਾਲ ਕਰਾਉਣ ਵਾਸਤੇ ਤਿਆਰ ਹੋ ਗਈ ਤੇ ਉਸ ਮਹਿਲ ਦੇ ਇੱਕ ਛੋਟੇ ਜਿਹੇ ਹਿੱਸੇ 'ਚ ਤਾਲਾ ਬੰਦ ਕਮਰੇ 'ਚ ਦੋ ਮਹੀਨਿਆਂ ਤੱਕ ਕਹਿੰਦੇ ਉਹ ਬੰਦ ਰਹੀ। ਕਹਿੰਦੇ ਬਾਅਦ 'ਚ ਮਹਿਲ 'ਚ ਆ ਕੇ ਫੇਰ ਫੇਰ ਕਹਿੰਦੇ ਇੱਕ ਵਾਰ ਉਹ ਆਈ, ਫਿਰ ਉਹ ਵੀਹ ਦਿਨ ਤੱਕ ਰਹੀ। ਉਸ ਤੋਂ ਬਾਅਦ ਤੀਜੀ ਵਾਰ ਫੇਰ ਉਹਦੀ ਜਾਂਚ ਕੀਤੀ ਗਈ ਤਾਂ ਉਹ ਪੰਦਰਾਂ ਦਿਨ ਤੱਕ ਰਹੀ। ਕਹਿੰਦੇ ਫਿਰ ਮਹਾਰਾਜੇ ਨੇ ਮੈਨੂੰ ਆਪ ਇਹ ਗੱਲ ਦੱਸੀ ਵੀ ਇਹਨਾਂ ਤਿੰਨਾਂ ਕਠੋਰ ਪ੍ਰੀਖਿਆਵਾਂ ਤੋਂ ਬਾਅਦ ਉਹਨੂੰ ਨਿਰਵਿਵਾਦ ਰੂਪ 'ਚ ਯਕੀਨ ਹੋ ਗਿਆ ਸੀ ਵੀ ਗਿਰੀ ਬਾਲਾ ਜਿਹੜੀ ਹੈ ਪੂਰੀ ਤਰ੍ਹਾਂ ਨਿਰਾਹਾਰ ਅਵਸਥਾ ਦੇ ਵਿੱਚ ਉਹ ਰਹਿੰਦੀ ਹੈ, ਵੀ ਕੋਈ ਉਹ ਪਖੰਡ ਨਹੀਂ ਕਰ ਰਹੀ, ਕੋਈ ਉਹ ਝੂਠ ਨਹੀਂ ਬੋਲ ਰਹੀ, ਉਹ ਸੱਚਮੁੱਚ ਹੀ ਨਿਰਾਹਾਰ ਅਵਸਥਾ ਦੇ ਵਿੱਚ ਰਹਿੰਦੀ ਹੈ। ਤਾਂ ਯੋਗਾਨੰਦ ਜੀ ਕਹਿੰਦੇ ਕਹਿੰਦੇ ਮੈਂ ਆਪਣੀ ਕਹਾਣੀ ਖਤਮ ਕਰਦੇ ਹੋਏ ਕਿਹਾ ਵੀ ਸਥਿਤੀ ਲਾਲ ਨੰਦੀ ਦੀ ਇਹ ਕਹਾਣੀ ਪੱਚੀ ਵਰਿਆਂ ਤੋਂ ਵੀ ਜ਼ਿਆਦਾ ਸਮੇਂ ਤੋਂ ਮੇਰੇ ਦਿਮਾਗ ਦੇ ਵਿੱਚ ਘੁੰਮ ਰਹੀ ਆ। ਕਹਿੰਦੇ ਕਦੇ-ਕਦੇ ਅਮਰੀਕਾ 'ਚ ਬੈਠਾ ਮੈਂ ਇਹ ਵੀ ਸੋਚਿਆ ਕਰਦਾ ਸੀ ਕਿ ਉਸ ਜੋਗਣ ਨਾਲ ਮੁਲਾਕਾਤ ਹੋਣ ਤੋਂ ਪਹਿਲਾਂ ਹੀ ਕਿਤੇ ਮੌਤ ਨਾ ਉਹਨੂੰ ਨਿਗਲ ਲੇ। ਕਹਿੰਦੇ ਹੁਣ ਤਾਂ ਉਹਦੀ ਉਮਰ ਵੀ ਬਹੁਤ ਹੋ ਚੁੱਕੀ ਹੋਊਗੀ, ਵੀ ਮੈਨੂੰ ਇਹ ਵੀ ਪੱਕਾ ਪਤਾ ਨਹੀਂ ਉਹ ਜਿਉਂਦੀ ਵੀ ਹੈ ਜਾਂ ਨਹੀਂ, ਤੇ ਜੇ ਉਹ ਜਿਉਂਦੀ ਹੈ ਤਾਂ ਹੈਗੀ ਕਿੱਥੇ ਹੈ। ਪਰ ਅਸੀਂ ਕਹਿੰਦੇ ਥੋੜੇ ਘੰਟਿਆਂ ਦੇ ਵਿੱਚ ਪੁਰਲੀਆ ਪਹੁੰਚਾਂਗੇ, ਜਿੱਥੇ ਕਿ ਉਹਦੇ ਭਰਾ ਦਾ ਘਰ ਹੈ, ਫਿਰ ਉਹ ਤੋਂ ਲੈਂਦੇ ਹਾਂ ਪਤਾ। ਹੁਣ ਕਹਿੰਦੇ ਸਾਢੇ ਦਸ ਵਜੇ ਅਸੀਂ ਉਹਦੇ ਭਰਾ ਲੰਬੋਦਰ ਡੇ ਦੇ ਘਰੇ ਪਹੁੰਚ ਗਏ ਤੇ ਗੱਲਬਾਤ ਕੀਤੀ ਉਹਨਾਂ ਨਾਲ। ਉਹ ਕਹਿੰਦੇ ਪੁਰਲੀਆ ਦੇ ਵਿੱਚ ਵਕੀਲ। ਕਹਿੰਦੇ ਉਹਨਾਂ ਨੇ ਸਾਨੂੰ ਦੱਸਿਆ ਵੀ ਹਾਂ, ਮੇਰੀ ਭੈਣ ਹਲੇ ਜਿਉਂਦੀ ਹੈ, ਉਹ ਕਦੇ ਕਦਾਈ ਇੱਥੇ ਮੇਰੇ ਕੋਲ ਆ ਕੇ ਵੀ ਰਹਿੰਦੀ ਹੈ, ਪਰ ਅੱਜ ਕੱਲ੍ਹ ਉਹ ਸਾਡੇ ਖਾਨਦਾਨੀ ਮਕਾਨ ਬਿਓਰ ਵਾਲੇ ਘਰ 'ਚ ਰਹਿ ਰਹੀ ਹੈ। ਫਿਰ ਕਹਿੰਦੇ ਲੰਬੋਦਰ ਡੇ ਨੇ ਸਾਡੀ ਫੋਰਡ ਕਾਰ ਵੱਲ ਦੇਖਿਆ ਤੇ ਕਹਿੰਦੇ ਉਹ ਮੈਨੂੰ ਕਹਿੰਦਾ, ਸਵਾਮੀ ਜੀ, ਮੇਰਾ ਖਿਆਲ ਹੈ ਸ਼ਾਇਦ ਹੀ ਅੱਜ ਤੱਕ ਕਦੇ ਕੋਈ ਮੋਟਰ ਗੱਡੀ ਬਿਓਰ ਜਿੰਨੇ ਅੰਦਰ ਦੇ ਇਲਾਕੇ ਤੱਕ ਗਈ ਹੋਊਗੀ। ਇਸ ਲਈ ਮੈਂ ਤੁਹਾਨੂੰ ਇਹੀ ਮਸ਼ਵਰਾ ਦਊਂਗਾ ਵੀ ਤੁਸ ਤੁਹਾਨੂੰ ਸਾਰਿਆਂ ਨੂੰ ਬਲਦਾਂ ਦੀ ਗੱਡੀ ਤੇ ਜਾਣਾ ਚਾਹੀਦਾ ਹੈਗਾ, ਹਿਚਕੋਲੇ ਖਾਂਦੇ ਹੋਏ, ਵੀ ਇਹਦੇ 'ਚ ਨਾ ਜਾਓ। ਪਰ ਕਹਿੰਦੇ ਅਸੀਂ ਸਾਰਿਆਂ ਨੇ ਇੱਕ ਆਵਾਜ਼ ਹੋ ਕੇ ਕਹਿੰਦੇ ਸਾਨੂੰ ਸਾਡੇ ਫੋਰਡ ਕਾਰ ਤੇ ਹੀ ਬੜਾ ਵਿਸ਼ਵਾਸ ਸੀਗਾ। ਕਹਿੰਦੇ ਮੈਂ ਵਕੀਲ ਸਾਹਿਬ ਨੂੰ ਦੱਸਿਆ ਵੀ ਇਹ ਫੋਰਡ ਕਾਰ ਅਮਰੀਕਾ ਤੋਂ ਆਈ ਹੈ ਤੇ ਇਹਨੂੰ ਬੰਗਾਲ ਦੀ ਦਿਲ ਦੁਨੀਆ ਨਾਲ ਜਾਣ ਪਛਾਣ ਕਰਾਉਣ ਤੋਂ ਵਾਂਝਿਆ ਨਹੀਂ ਰੱਖਣਾ ਸੀ, ਇਹ ਜ਼ਿਆਦਤੀ ਹੋ ਜੂਗੀ। ਤਾਂ ਕਹਿੰਦੇ ਇਹ ਸੁਣ ਕੇ ਲੰਬੋਦਰ ਡੇ ਨੇ ਹੱਸਦੇ ਹੋਏ ਕਿਹਾ, ਮੇਰੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ, ਰਸਤੇ 'ਚ ਆਉਣ ਵਾਲੀ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਗਣੇਸ਼ ਦੇਵਤਾ ਤੁਹਾਡੇ ਸਹਾਈ ਹੋਣ। ਫਿਰ ਕਹਿੰਦੇ ਉਹਨਾਂ ਨੇ ਬੜੀ ਨਿਮਰਤਾ ਨਾਲ ਕਿਹਾ, ਜੇ ਤੁਸੀਂ ਉੱਥੇ ਸਾਡੇ ਘਰ ਪਹੁੰਚਣ 'ਚ ਸਫਲ ਹੋ ਜਾਂਦੇ ਹੋ ਤਾਂ ਮੈਨੂੰ ਪੂਰਾ ਯਕੀਨ ਹੈ ਵੀ ਗਿਰੀਬਾਲਾ ਤੁਹਾਨੂੰ ਮਿਲ ਕੇ ਬਹੁਤ ਖੁਸ਼ ਹੋਊਗੀ। ਕਹਿੰਦੇ ਇਸ ਵਕਤ ਉਹਦੀ ਉਮਰ ਸੱਤਰ ਵਰ੍ਹਿਆਂ ਦੀ ਹੋਣ ਵਾਲੀ ਹੈ, ਪਰ ਉਹ ਸਰੀਰਕ ਤੌਰ ਤੇ ਪੂਰੀ ਤਰ੍ਹਾਂ ਨਾਲ ਤੰਦਰੁਸਤ ਹੈ। ਤਾਂ ਯੋਗਾਨੰਦ ਜੀ ਕਹਿੰਦੇ ਮੈਂ ਸਿੱਧਾ ਉਹਨਾਂ ਦੀ ਅੱਖਾਂ 'ਚ ਝਾਕਦਿਆਂ ਕਿਹਾ ਵੀ ਕਿਰਪਾ ਕਰਕੇ ਇਹ ਦੱਸੋ ਵੀ ਇਹ ਸੱਚ ਹੈ ਗਿਰੀਬਾਲਾ ਕਦੇ ਕੁਛ ਨਹੀਂ ਖਾਂਦੀ? ਤਾਂ ਉਹ ਕਹਿੰਦੇ ਹਾਂ, ਇਹ ਬਿਲਕੁਲ ਸੱਚ ਹੈ। ਪੰਜਾਹ ਵਰ੍ਹਿਆਂ ਤੋਂ ਜ਼ਿਆਦਾ ਸਮੇਂ ਤੋਂ ਤਾਂ ਮੈਂ ਉਸ ਨੂੰ ਭੋਜਨ ਦੀ ਇੱਕ ਬੁਰਕੀ ਵੀ ਖਾਂਦੇ ਨਹੀਂ ਦੇਖਿਆ। ਕਹਿੰਦੇ ਜੇ ਸੰਸਾਰ ਦਾ ਅਚਾਨਕ ਅੰਤ ਸਾਹਮਣੇ ਆ ਜੇ ਤਾਂ ਵੀ ਮੈਨੂੰ ਓਨੀ ਹੈਰਾਨੀ ਨਹੀਂ ਹੋਊਗੀ ਜਿੰਨੀ ਹੈਰਾਨੀ ਆਪਣੀ ਭੈਣ ਨੂੰ ਕੁਛ ਖਾਂਦਿਆਂ ਦੇਖ ਕੇ ਮੈਨੂੰ ਹੋਊਗੀ।
ਫਿਰ ਕਹਿੰਦੇ ਲੰਬੋਦਰ ਨੇ ਅੱਗੇ ਫਿਰ ਦੱਸਿਆ ਉਹਨਾਂ ਦੇ ਭਰਾ ਨੇ, ਕਹਿੰਦੇ ਗਿਰੀ ਬਾਲਾ ਜੀ ਨੇ ਆਪਣੀ ਯੋਗ ਸਾਧਨਾ ਦੇ ਵਾਸਤੇ ਕਦੇ ਕੋਈ ਅਸਧਾਰਨ ਇਕਾਂਤ ਦੀ ਵੀ ਤਲਾਸ਼ ਨਹੀਂ ਕੀਤੀ। ਕਹਿੰਦੇ ਉਹਨੇ ਆਪਣਾ ਸਾਰਾ ਜੀਵਨ ਹੈ ਜਿਹੜਾ ਪਰਿਵਾਰ ਤੇ ਮਿੱਤਰਾਂ ਦੇ ਵਿਚਕਾਰ ਹੀ ਬਿਤਾਇਆ ਤੇ ਉਹ ਸਾਰੇ ਹੁਣ ਉਸ ਦੀ ਇਸ ਵਿਲੱਖਣ ਅਵਸਥਾ ਦੇ ਆਦੀ ਹੋ ਚੁੱਕੇ ਨੇ। ਉਹਨਾਂ ਚੋਂ ਕਹਿੰਦੇ ਇੱਕ ਵੀ ਇਹੋ ਜਿਹਾ ਨਹੀਂ ਹੋਊਗਾ ਜੋ ਗਿਰੀ ਬਾਲਾ ਦੇ ਜੇ ਕਦੇ ਅਚਾਨਕ ਕੁਝ ਖਾਣ ਦਾ ਫੈਸਲਾ ਲੈ ਲੇ ਤਾਂ ਉਹ ਹੈਰਾਨ ਨਹੀਂ ਹੋਊਗਾ। ਕਹਿੰਦੇ ਗਿਰੀ ਬਾਲਾ ਜ਼ਿਆਦਾ ਮੇਲ ਮਿਲਾਪ ਨਹੀਂ ਰੱਖਦੀ ਕਿਉਂਕਿ ਉਹ ਇੱਕ ਹਿੰਦੂ ਵਿਧਵਾ ਹੈ, ਇਸ ਲਈ ਇਹ ਉਹਦੇ ਵਾਸਤੇ ਠੀਕ ਵੀ ਨਹੀਂ। ਪਰ ਕਹਿੰਦੇ ਪੁਰਲੀਆ ਤੇ ਬਿਓਰ ਦੇ ਸਾਡੇ ਛੋਟੇ-ਛੋਟੇ ਘਰਾਂ 'ਚ ਸਾਰੇ ਜਾਣਦੇ ਨੇ ਵੀ ਸ਼ਾਬਦਿਕ ਤੌਰ ਤੇ ਉਹ ਇੱਕ ਅਸਧਾਰਨ ਔਰਤ ਹੈ। ਹੁਣ ਯੋਗਾਨੰਦ ਜੀ ਕਹਿੰਦੇ ਵੀ ਅਸੀਂ ਦਿਲੋਂ ਉਹਨਾਂ ਦਾ ਧੰਨਵਾਦ ਕੀਤਾ ਤੇ ਬਿਓਰ ਵੱਲ ਪਾ ਤੇ ਚਾਲੇ। ਰਸਤੇ 'ਚ ਕਹਿੰਦੇ ਇੱਕ ਛੋਟਾ ਜਿਹਾ ਢਾਬਾ ਆਇਆ ਤੇ ਉਹ ਤੋਂ ਅਸੀਂ ਫਿਰ ਪੂਰੀਆਂ ਛੋਲੇ ਖਾਧੇ। ਉੱਥੇ ਕਹਿੰਦੇ ਸ਼੍ਰੀ ਰਾਈਟ ਨੂੰ ਆਮ ਹਿੰਦੂ ਮੁਤਾਬਕ ਰਿਵਾਜ ਮੁਤਾਬਕ ਜਿਵੇਂ ਮਤਲਬ ਹੱਥ ਨਾਲ ਖਾਣਾ ਖਾਂਦੇ ਸੀ ਸਾਰੇ, ਉਵੇਂ ਖਾਂਦਿਆਂ ਦੇਖ ਕੇ ਕਹਿੰਦੇ ਪਿੰਡ ਦੇ ਮੁੰਡਿਆਂ ਦੀ ਭੀੜ ਇਕੱਠੀ ਹੋ ਗਈ, ਕਿਉਂਕਿ ਉਹ ਅੰਗਰੇਜ਼ ਸੀਗੇ, ਉਹ ਇੱਕ ਅੰਗਰੇਜ਼ ਨੂੰ ਐ ਖਾਂਦੇ ਦੇਖ ਰਹੇ ਸੀ, ਉਹਨਾਂ ਲਈ ਤਾਂ ਬੜੀ ਹੈਰਾਨੀ ਦੀ ਗੱਲ ਸੀ। ਉਸ ਤੋਂ ਬਾਅਦ ਫਿਰ ਕਹਿੰਦੇ ਚੌਲਾਂ ਦੇ ਖੇਤਾਂ ਵਿੱਚ ਦੀ ਹੁੰਦਿਆਂ ਅਸੀਂ ਅੱਗੇ ਵਧਦੇ ਜਾ ਰਹੇ ਸੀ। ਸੰਘਣੇ ਦਰਖਤਾਂ ਦੇ ਝੁੰਡਾਂ ਦੇ ਵਿਚਕਾਰ ਦੀ ਰਸਤਾ ਬਣਾਉਂਦੇ ਹੋਏ ਸਾਡੀ ਕਾਰ ਅੱਗੇ ਜਾ ਰਹੀ ਸੀ। ਫਿਰ ਕਹਿੰਦੇ ਅਚਾਨਕ ਉੱਥੇ ਅੰਬਾਂ ਦੇ ਫਲਾਂ ਨਾਲ ਲੱਦੇ ਹੋਏ ਮੈਨੂੰ ਦਰਖਤ ਦਿਖੇ। ਕਹਿੰਦੇ ਮੈਂ ਉੱਥੇ ਕਾਰ ਰੁਕਵਾ ਲਈ ਡਿੱਕ ਤੋਂ ਵੀ ਡਿੱਕ ਠਹਿਰੋ। ਕਹਿੰਦੇ ਅਸੀਂ ਪੰਜੇ ਦੇ ਪੰਜੇ ਜਣੇ ਬੱਚਿਆਂ ਵਾਂਗ ਛਾਲਾਂ ਮਾਰ ਕੇ ਕਹਿੰਦੇ ਜ਼ਮੀਨ ਤੇ ਅੰਬ ਪਏ ਸੀ ਜਿਹੜੇ ਟੁੱਟੇ, ਕਹਿੰਦੇ ਉਹਨਾਂ ਦੇ ਉਹਨਾਂ ਨੂੰ ਚੱਕ ਕੇ ਖਾਣ ਲੱਗ ਗਏ ਪੱਕੇ ਅੰਬਾਂ। ਤਾਂ ਕਹਿੰਦੇ ਮੇਰੇ ਬੰਗਾਲੀ ਦੋਸਤ ਜਿਹੜੇ ਨਾਲ ਸੀ ਉਹ ਪੁੱਛਣ ਲੱਗ ਗਏ ਵੀ ਸਵਾਮੀ ਜੀ ਕੀ ਅਮਰੀਕਾ 'ਚ ਨਹੀਂ ਏਦਾਂ ਹੁੰਦਾ ਹੈਗਾ? ਤਾਂ ਕਹਿੰਦੇ ਮੈਂ ਉਹਨਾਂ ਨੂੰ ਦੱਸਿਆ ਵੀ ਨਹੀਂ, ਵੀ ਪੱਛਮ 'ਚ ਮੈਨੂੰ ਇਸ ਫਲ ਦੀ ਕਿੰਨੀ ਯਾਦ ਸਤਾਉਂਦੀ ਹੈ। ਅੰਬਾਂ ਤੋਂ ਬਗੈਰ ਕਹਿੰਦੇ ਇੱਥੋਂ ਦੇ ਸਵਰਗ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉੱਥੇ ਕਹਿੰਦੇ ਅੰਬ ਏਦਾਂ ਨਹੀਂ ਖਾਧੇ ਜਾ ਸਕਦੇ। ਤਾਂ ਕਹਿੰਦੇ ਉਸ ਤੋਂ ਬਾਅਦ ਮੈਂ ਡਿੱਕ ਤੋਂ ਪੁੱਛਿਆ ਵੀ ਆਪਣੇ ਕੈਮਰੇ ਹੈਗੇ ਨੇ ਕਾਰ 'ਚ? ਤਾਂ ਉਹ ਕਹਿੰਦਾ ਹਾਂ ਵੀ ਡਿੱਕੀ 'ਚ ਪਏ ਨੇਗੇ। ਕਹਿੰਦੇ ਮੈਂ ਉਹਨੂੰ ਕਿਹਾ ਵੀ ਜੇ ਗਿਰੀਬਾਲਾ ਸੱਚੀ ਸੰਤ ਸਿੱਧ ਹੋਈ ਤਾਂ ਪੱਛਮ 'ਚ ਉਹਦੇ ਬਾਰੇ ਲਿਖਣਾ ਚਾਹੁੰਦਾ। ਇਹੋ ਜਿਹੀਆਂ ਕਹਿੰਦੇ ਪ੍ਰੇਰਣਾਦਾਇਕ ਸ਼ਕਤੀਆਂ ਨਾਲ ਲੈਸ ਹਿੰਦੂ ਯੋਗਨੀ ਨੂੰ ਅਣਜਾਣ ਰਹਿੰਦਿਆਂ ਨਹੀਂ ਮਰਨਾ ਚਾਹੀਦਾ। ਇਹਨਾਂ 'ਚੋਂ ਬਹੁਤ ਸਾਰੇ ਅੰਬਾਂ ਵਾਂਗ ਕਹਿੰਦੇ। ਹੁਣ ਕਹਿੰਦੇ ਉਸ ਤੋਂ ਬਾਅਦ ਮੈਂ ਉੱਥੇ ਕਹਿੰਦੇ ਅੱਧਾ ਘੰਟਾ ਟਹਿਲੀ ਗਿਆ ਅੰਬਾਂ ਦੇ ਦਰਖਤਾਂ ਦੇ ਕੋਲ। ਤਾਂ ਕਹਿੰਦੇ ਮਿਸਟਰ ਰਾਈਟ ਮੈਨੂੰ ਕਹਿੰਦੇ ਵੀ ਗੁਰੂ ਜੀ, ਸਾਨੂੰ ਸੂਰਜ ਛਿਪਣ ਤੋਂ ਪਹਿਲਾਂ ਗਿਰੀਬਾਲਾ ਦੇ ਘਰੇ ਪਹੁੰਚ ਜਾਣਾ ਚਾਹੀਦਾ ਹੈ ਤਾਂ ਕਿ ਫੋਟੋਆਂ ਲੈਣ ਵਾਸਤੇ ਸਾਨੂੰ ਲੋੜੀਂਦੀ ਰੋਸ਼ਨੀ ਮਿਲ ਸਕੇ। ਕਹਿੰਦੇ ਪੱਛਮੀ ਲੋਕ ਵਹਿਮੀ ਹੁੰਦੇ ਨੇ, ਜੇ ਫੋਟੋ ਨਾ ਹੋਈ ਤਾਂ ਅਸੀਂ ਉਹਨਾਂ ਦੇ ਉਹਨਾਂ ਤੋਂ ਇਸ ਇਸਤਰੀ ਸੰਤ ਸੰਤ ਬਾਰੇ ਵਿਸ਼ਵਾਸ ਕਰਨ ਦੀ ਉਮੀਦ ਨਹੀਂ ਰੱਖ ਸਕਦੇ। ਹੁਣ ਇੱਥੇ ਯੋਗਾਨੰਦ ਜੀ ਕਹਿੰਦੇ ਉਹਨਾਂ ਦੀ ਸਿਆਣਪ ਸਹੀ ਗੱਲ ਹੈ, ਸਲਾਹੁਣਯੋਗ ਸੀਗੀ।
ਕਹਿੰਦੇ ਮੈਂ ਆਖਿਆ, ਠੀਕ ਹੈ, ਫੋਟੋਆਂ ਤਾਂ ਸਾਡੇ ਕੋਲ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਹੁਣ ਕਹਿੰਦੇ ਜਦੋਂ ਅਸੀਂ ਤੁਰਨਾ ਸ਼ੁਰੂ ਕੀਤਾ ਤਾਂ ਸੜਕ ਦੀ ਹਾਲਤ ਕਹਿੰਦੇ ਖਸਤਾ ਤੋਂ ਖਸਤਾ ਹੁੰਦੀ ਜਾ ਰਹੀ ਸੀ। ਕਾਰ ਬਲਦਾਂ ਦੀ ਗੱਡੀ ਦੀ ਲੀਹ ਦੇ ਨਾਲ ਨਾਲ ਬਣੇ ਦਰਦਨਾਕ ਢੇਪੇ ਵਾਂਗ ਕਹਿੰਦੇ ਮਿੱਟੀ ਦੇ ਸਖਤ ਢੇਲਿਆਂ ਦੇ ਉੱਪਰ ਦੀ ਜਾ ਰਹੀ ਸੀ। ਸਾਡੀ ਟੋਲੀ ਕਹਿੰਦੇ ਬਾਰ-ਬਾਰ ਕਾਰ 'ਚ ਉਤਰ ਕੇ ਕਾਰ ਨੂੰ ਧੱਕਾ ਲਾ ਰਹੀ ਸੀ ਤਾਂ ਕਿ ਮਿਸਟਰ ਰਾਈਟ ਨੂੰ ਅੱਗੇ ਸਰਕਾਉਣ 'ਚ ਕਾਮਯਾਬ ਹੋਵੇ। ਤਾਂ ਕਹਿੰਦੇ ਇੱਥੇ ਮੇਰੇ ਦੋਸਤ ਹੁਣ ਹੱਸ ਰਹੇ ਨੇ, ਕਹਿੰਦੇ ਕਾਰ ਸਾਨੂੰ ਨਹੀਂ ਲੈ ਕੇ ਜਾ ਰਹੀ, ਲੱਗਦਾ ਅਸੀਂ ਕਾਰ ਨੂੰ ਹੀ ਲੈ ਕੇ ਜਾ ਰਹੇ ਹਾਂ। ਹੁਣ ਕਿਉਂਕਿ ਉਹਨਾਂ ਦੀ ਯਾਤਰਾ ਹੁਣ ਇੰਨੀ ਔਖੀ ਸੀਗੀ। ਹੁਣ ਕਹਿੰਦੇ ਆ ਬੇਢੱਬੀ ਯਾਤਰਾ, ਬਹੁਤ ਕਹਿੰਦੇ ਔਕੜਾਂ ਆਈਆਂ ਸਾਨੂੰ ਉਸ ਯਾਤਰਾ ਦੇ ਵਿੱਚ। ਕਹਿੰਦੇ ਇੰਨੀਆਂ ਔਕੜਾਂ ਦਾ ਸਾਹਮਣਾ ਕਰਨ ਦੇ ਬਾਵਜੂਦ ਵੀ ਗਿਰੀਬਾਲਾ ਦੇ ਘਰ ਕਹਿੰਦੇ ਜਦੋਂ ਅਸੀਂ ਦੇਖਿਆ ਤਾਂ ਕਹਿੰਦੇ ਅਸੀਂ ਆਪਣੀ ਸਫਲਤਾ ਤੇ ਪਹੁੰਚਣ ਦੀ ਖੁਸ਼ੀ ਨਾਲ ਰੋਮਾਂਚਿਤ ਹੋ ਗਏ। ਕਹਿੰਦੇ ਅਸੀਂ ਇੱਟਾਂ ਤੇ ਪਲਸਤਰ ਕੀਤੇ ਹੋਏ ਵੱਡੇ ਸਾਰੇ ਦੁਮੰਜ਼ਲੇ ਮਕਾਨ ਦੇ ਸਾਹਮਣੇ ਪਹੁੰਚੇ। ਕਹਿੰਦੇ ਆਸੇ-ਪਾਸੇ ਸਾਰੀਆਂ ਝੌਂਪੜੀਆਂ ਬਣੀਆਂ ਹੋਈਆਂ ਸੀ, ਝੌਂਪੜੀਆਂ ਦੇ ਘਰ ਸੀਗੇ ਉੱਥੇ, ਸਿਰਫ ਇਹ ਇੱਕੋ ਹੀ ਮਕਾਨ ਸੀ ਜਿਹੜਾ ਇਹ ਪੱਕਾ ਬਣਿਆ ਹੋਇਆ ਸੀਗਾ। ਡੂੰਘੀ ਉਤਸੁਕਤਾ ਤੇ ਅੰਦਰੋਂ ਬਾਹਰੋਂ ਫੁੱਟ-ਫੁੱਟ ਪੈਂਦੀ ਖੁਸ਼ੀ ਨੂੰ ਕਹਿੰਦੇ ਦਿਲ 'ਚ ਦਬਾਈ ਅਸੀਂ ਉਸ ਪਵਿੱਤਰ ਆਤਮਾ ਦੇ ਘਰ ਦੇ ਖੁੱਲ੍ਹੇ ਦਰਵਾਜ਼ੇ ਦੇ ਅੱਗੇ ਖੜੇ ਸੀ। ਕਹਿੰਦੇ ਇਸ ਅਨੋਖੇ ਨਜ਼ਾਰੇ ਨੂੰ ਦੇਖਣ ਵਾਸਤੇ ਪਿੰਡ ਦੇ ਛੋਟੇ ਵੱਡੇ ਨੰਗ ਧੜੰਗੇ ਬੱਚੇ, ਕੋਈ ਨੇ ਕੱਪੜੇ ਪਹਿਨੀ ਹੈ, ਕਹਿੰਦੇ ਸਾਰੇ ਪਿੰਡ ਵਾਸੀ ਲਗਾਤਾਰ ਮੂੰਹ 'ਚ ਉਂਗਲਾਂ ਪਾਈ ਸਾਡੇ ਪਿੱਛੇ ਪਿੱਛੇ ਚੱਲ ਰਹੇ ਸੀ। ਕਹਿੰਦੇ ਔਰਤਾਂ ਥੋੜੀ ਦੂਰੀ ਬਣਾ ਕੇ ਚੱਲ ਰਹੀਆਂ ਸੀ, ਪਰ ਜਗਿਆਸਾ ਕਹਿੰਦੇ ਸਾਰਿਆਂ 'ਚ ਇੱਕੋ ਜਿਹੀ ਸੀਗੀ। ਫਿਰ ਕਹਿੰਦੇ ਜਦੋਂ ਅਸੀਂ ਪਹੁੰਚੇ, ਘਰ ਦੇ ਦਰਵਾਜ਼ੇ 'ਚ ਸਾਨੂੰ ਮਧਰੇ ਜਿਹੇ ਕੱਦ ਦੀ ਇੱਕ ਔਰਤ ਦਿਖਾਈ ਦਿੱਤੀ। ਇਹੀ ਸੀ ਕਹਿੰਦੇ ਗਿਰੀਬਾਲਾ। ਉਹਨੇ ਕਹਿੰਦੇ ਫਿੱਕੇ ਜਿਹੇ ਸੁਨਹਿਰੀ ਰੰਗ ਦੀ ਸਾੜੀ ਪਾਈ ਹੋਈ ਸੀ, ਘੁੰਡ ਦਾ ਪਰਦਾ ਕਹਿੰਦੇ ਉਹਨੇ ਕੀਤਾ ਹੋਇਆ ਸੀ ਤੇ ਉਹਦੇ ਚੋਂ ਵੀ ਕਹਿੰਦੇ ਉਹਦੀਆਂ ਅੱਖਾਂ ਅੰਗਿਆਰਿਆਂ ਵਾਂਗ ਤੇਜਸਵੀ ਪ੍ਰਤੀਤ ਹੋ ਰਹੀਆਂ ਸੀਗੀਆਂ। ਦਿਆਲਤਾ ਤੇ ਆਤਮ ਗਿਆਨ ਉਹਨਾਂ ਦੇ ਚਿਹਰੇ ਤੇ ਸਾਫ਼ ਤੇ ਸਪਸ਼ਟ ਦਿਖਾਈ ਦੇ ਰਿਹਾ ਸੀ। ਕਹਿੰਦੇ ਫਿਰ ਸਾਡੇ ਵੱਲੋਂ ਅਸੀਂ ਬੇਨਤੀ ਕੀਤੀ ਤਾਂ ਵੀ ਫੋਟੋਆਂ ਖਿਚਵਾਓ, ਤਾਂ ਕਹਿੰਦੇ ਉਹਨਾਂ ਨੇ ਖਿਚਵਾਉਣ ਲਈ ਇਜਾਜ਼ਤ ਦੇ ਦਿੱਤੀ। ਕਹਿੰਦੇ ਸ਼ਾਂਤ ਤੇ ਨਿਰਸੰਕੋਚ ਮਨ ਨਾਲ ਉਹਨੇ ਫੋਟੋਆਂ ਜਿਹੜੀਆਂ ਸਾਡੇ ਤੋਂ ਖਿਚਵਾਈਆਂ। ਹੁਣ ਇੱਥੇ ਉਹ ਆਪਾਂ ਨੂੰ ਦੱਸ ਰਹੇ ਨੇ ਸਾਥੀਓ, ਕਹਿੰਦੇ ਟੈਰੇਸਾ ਨਾਇਮਨ ਜਿਹੜੀ ਸੀ, ਜਿਹੜੀ ਕਿ ਪਿਛਲੇ ਅਧਿਆਇਆਂ ਦੇ ਦੌਰਾਨ ਆਪਾਂ ਜਾਣ ਚੁੱਕੇ ਹਾਂ, ਉਹ ਵੀ ਨਿਰਾਹਾਰੀ ਸੀ। ਕਹਿੰਦੇ ਉੱਨੀ ਸੌ ਤੇਈ ਤੋਂ ਨਿਰਾਹਾਰੀ ਰਹਿ ਰਹੀ ਸੀ। ਹੁਣ ਕਹਿੰਦੇ ਸਾਡੇ ਸਾਹਮਣੇ ਗਿਰੀਬਾਲਾ ਖੜੀ ਸੀ ਤੇ ਉਹਨਾਂ ਦੇ ਚਿਹਰੇ ਤੇ ਸੰਪੂਰਨ ਮਾਤਰੀ ਭਾਵ ਝਲਕ ਰਿਹਾ ਸੀ।
ਹੁਣ ਗਿਰੀ ਬਾਲਾ ਦੇ ਬਾਰੇ ਕਹਿੰਦੇ ਜੋ ਧਾਰਨਾ ਸ਼੍ਰੀ ਰਾਈਟ ਦੀ ਹੈ, ਉਹੀ ਮੇਰੀ ਹੈ। ਕਹਿੰਦੇ ਅਧਿਆਤਮਿਕਤਾ ਵੀ ਉਹਨਾਂ ਦੀ ਚਮਕਦਾਰ ਸਾੜੀ ਦੀ ਤਰ੍ਹਾਂ ਹੀ ਉਹਨਾਂ ਨਾਲ ਲਿਪਟੀ ਹੋਈ ਸੀ। ਸਾਧੂ ਸੰਨਿਆਸੀਆਂ ਨੂੰ ਗ੍ਰਹਿਸਥੀਆਂ ਦੁਆਰਾ ਪ੍ਰਣਾਮ ਕਰਨ ਦੇ ਰਿਵਾਜ ਮੁਤਾਬਕ ਉਹਨਾਂ ਨੇ ਸਾਨੂੰ ਮੈਨੂੰ ਕਹਿੰਦੇ ਪ੍ਰਣਾਮ ਕੀਤਾ ਤੇ ਉਹਨਾਂ ਨੇ ਕਹਿੰਦੇ ਸ਼ਬਦਾਂ ਦੇ ਅਡੰਬਰ ਰਹਿਤ ਮਰਿਆਦਾ ਨਾਲ ਸਾਡਾ ਸਵਾਗਤ ਸ਼ਾਂਤ ਮੁਸਕਾਨ ਤੇ ਨਿੱਘੇ ਸੁਭਾਅ ਨਾਲ ਕੀਤਾ। ਕਹਿੰਦੇ ਗਿਰੀਬਾਲਾ ਫਿਰ ਆਪਣੇ ਬਰਾਂਡੇ ਦੇ ਵਿੱਚ ਚੌਂਕੜੀ ਮਾਰ ਕੇ ਬੈਠ ਗਈ। ਕਹਿੰਦੇ ਵੱਡੀ ਉਮਰ ਦੇ ਨਿਸ਼ਾਨ ਬੇਸ਼ੱਕ ਉਹਨਾਂ ਦੇ ਚਿਹਰੇ ਤੇ ਦਿਖਾਈ ਦੇ ਰਹੇ ਸੀ, ਪਰ ਸਰੀਰ 'ਚ ਕਮਜ਼ੋਰੀ ਬਿਲਕੁਲ ਵੀ ਕੋਈ ਦਿਖਾਈ ਨਹੀਂ ਦੇ ਰਹੀ ਸੀ। ਕਹਿੰਦੇ ਉਹਨਾਂ ਦੀ ਕਣਕ ਵੰਨੀ ਚਮੜੀ ਸਾਫ਼ ਤੇ ਤੰਦਰੁਸਤ ਦਿਖਾਈ ਦੇ ਰਹੀ ਸੀ। ਫਿਰ ਕਹਿੰਦੇ ਮੈਂ ਬੰਗਾਲੀ ਭਾਸ਼ਾ 'ਚ ਬੋਲਣਾ ਸ਼ੁਰੂ ਕੀਤਾ ਵੀ ਮਾਂ, ਪੱਚੀ ਵਰਿਆਂ ਤੋਂ ਵੀ ਜ਼ਿਆਦਾ ਸਮੇਂ ਤੋਂ ਮੈਂ ਇਸ ਤੀਰਥ ਯਾਤਰਾ ਵਾਸਤੇ ਉਤਸੁਕ ਸੀ। ਮੈਂ ਸਥਿਤੀ ਲਾਲ ਨੰਦੀ ਤੋਂ ਤੁਹਾਡੇ ਪਵਿੱਤਰ ਜੀਵਨ ਬਾਰੇ ਸੁਣਿਆ ਹੋਇਆ ਹੈ। ਤਾਂ ਕਹਿੰਦੇ ਉਹ ਕਹਿੰਦੇ ਹਾਂ, ਨਵਾਬਗੰਜ ਦੇ ਮੇਰੇ ਭਲੇ ਗੁਆਂਢੀ ਸੀ ਉਹ। ਫਿਰ ਯੋਗਾਨੰਦ ਜੀ ਦੱਸਦੇ ਨੇ, ਕਹਿੰਦੇ ਇਸੇ ਦੌਰਾਨ ਮੈਂ ਸੱਤ ਸਮੁੰਦਰੋਂ ਪਾਰ ਚਲਿਆ ਗਿਆ, ਪਰ ਇੱਕ ਨਾ ਇੱਕ ਦਿਨ ਆਪ ਦੇ ਦਰਸ਼ਨ ਕਰਨ ਦੀ ਇੱਛਾ ਦਾ ਵਿਚਾਰ ਮੈਂ ਆਪਣੇ ਮਨ ਚੋਂ ਕਦੇ ਨਹੀਂ ਸੀ ਤਿਆਗ ਸਕਿਆ। ਕਹਿੰਦੇ ਤੁਸੀਂ ਇੱਥੇ ਗੁਪਤ ਰੂਪ 'ਚ ਰਹਿੰਦਿਆਂ ਜੋ ਈਸ਼ਵਰੀ ਲੀਲਾ ਪੇਸ਼ ਕਰ ਰਹੇ ਹੋ, ਉਸ ਅੰਦਰੂਨੀ ਦੈਵੀ ਭੋਜਨ ਨੂੰ ਸਦੀਆਂ ਤੋਂ ਭੁੱਲ ਚੁੱਕੇ ਸੰਸਾਰ ਦੇ ਸਾਹਮਣੇ ਪ੍ਰਗਟ ਹੋਣ ਕਰ ਦੇਣਾ ਚਾਹੀਦਾ। ਤਾਂ ਕਹਿੰਦੇ ਉਹ ਮੁਸਕਰਾਏ ਤੇ ਕਿਹਾ ਕਿ ਬਾਬਾ ਜੀ ਚੰਗੀ ਤਰ੍ਹਾਂ ਜਾਣਦੇ ਨੇ। ਕਹਿੰਦੇ ਮੈਂ ਇਸ ਗੱਲ ਤੇ ਖੁਸ਼ ਸੀ ਵੀ ਉਹਨਾਂ ਨੇ ਮੇਰੀ ਕਿਸੇ ਵੀ ਗੱਲ ਦਾ ਕੋਈ ਗੁੱਸਾ ਨਹੀਂ ਸੀ ਮਨਾਇਆ, ਕਿਉਂਕਿ ਕਹਿੰਦੇ ਇਹ ਕੁਝ ਪਤਾ ਨਹੀਂ ਹੁੰਦਾ ਵੀ ਮਸ਼ਹੂਰੀ ਦੇ ਵਿਚਾਰ ਤੇ ਯੋਗੀ ਤੇ ਯੋਗਣੀਆਂ ਦੀ ਕੀ ਪ੍ਰਤੀਕਿਰਿਆ ਹੋਊਗੀ, ਕਿਉਂਕਿ ਜ਼ਿਆਦਾਤਰ ਯੋਗੀ ਜਿਹੜੇ ਨੇ ਕਹਿੰਦੇ ਉਹ ਮਸ਼ਹੂਰੀ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਹ ਨਿਯਮਾਂ ਅਨੁਸਾਰ ਇਕਾਂਤ 'ਚ ਲੋਕਾਂ ਤੋਂ ਦੂਰ ਰਹਿ ਕੇ ਡੂੰਘੀ ਆਤਮ ਖੋਜ ਦੇ ਇੱਛੁਕ ਹੁੰਦੇ ਨੇ। ਕਹਿੰਦੇ ਫਿਰ ਮੈਂ ਅੱਗੇ ਉਹਨਾਂ ਨੂੰ ਕਿਹਾ ਵੀ ਹੁਣ ਮੈਂ ਤੁਹਾਡੇ ਤੋਂ ਕੁਝ ਸਵਾਲ ਪੁੱਛਣਾ ਚਾਹੁੰਦਾ, ਜੇ ਤੁਹਾਨੂੰ ਜਵਾਬ ਦੇਣ 'ਚ ਖੁਸ਼ੀ ਮਹਿਸੂਸ ਹੋਵੇ ਤਾਂ ਜਵਾਬ ਦਿਓ, ਤੇ ਜੇ ਨਾ, ਜਿਹੜਾ ਜਵਾਬ ਤੁਹਾਨੂੰ ਨਾ ਠੀਕ ਲੱਗੇ ਤਾਂ ਬੇਸ਼ੱਕ ਉਹਦਾ ਜਵਾਬ ਨਾ ਦਿਓ। ਤਾਂ ਕਹਿੰਦੇ ਉਹਨਾਂ ਨੇ ਬੜੀ ਨਿਮਰਤਾ ਨਾਲ ਕਿਹਾ ਕਿ ਮੇਰੇ ਵਰਗੀ ਤੁੱਛ ਔਰਤ ਜਿੱਥੋਂ ਤੱਕ ਹੋ ਸਕਿਆ ਸਾਰੇ ਸਵਾਲਾਂ ਦੇ ਸੰਤੋਸ਼ਜਨਕ ਜਵਾਬ ਦੇਣ 'ਚ ਖੁਸ਼ੀ ਮਹਿਸੂਸ ਕਰੂ। ਕਹਿੰਦੇ ਫਿਰ ਮੈਂ ਕਿਹਾ ਨਹੀਂ, ਤੁਸੀਂ ਤੁੱਛ ਔਰਤ ਨਹੀਂ, ਤੁਸੀਂ ਮਹਾਨ ਆਤਮਾ ਹੋ। ਤਾਂ ਫਿਰ ਪੁੱਛਣ ਲੱਗੇ ਸਵਾਲ, ਕਹਿੰਦੇ ਮਾਂ ਹੁਣ ਮੈਨੂੰ ਇਹ ਦੱਸੋ ਆਪਣੇ ਮੂੰਹ ਨਾਲ ਕਿ ਤੁਸੀਂ ਸੱਚਮੁੱਚ ਹੀ ਕੁਛ ਨਹੀਂ ਖਾਂਦੇ? ਤਾਂ ਉਹ ਕਹਿੰਦੇ ਹਾਂ, ਇਹ ਸੱਚ ਹੈ। ਕਹਿੰਦੇ ਉਹ ਆਪਣੇ ਮਨ ਦੇ ਵਿੱਚ ਹਿਸਾਬ ਕਿਤਾਬ ਲਾ ਰਹੀ ਸੀ ਕਿ ਬਾਰਾਂ ਵਰੇ ਚਾਰ ਮਹੀਨੇ ਦੀ ਉਮਰ ਤੋਂ ਲੈ ਕੇ ਹੁਣ ਤੱਕ ਕਹਿੰਦੇ ਮੇਰੀ ਉਮਰ ਅਠਾਹਠ ਵਰਿਆਂ ਦੀ ਹੋ ਗਈ ਹੈ ਤੇ ਛਪੰਜਾ ਵਰਿਆਂ ਤੋਂ ਮੈਂ ਕੁਛ ਵੀ ਨਹੀਂ ਖਾਧਾ ਪੀਤਾ। ਤਾਂ ਯੋਗਾਨੰਦ ਜੀ ਕਹਿੰਦੇ ਕਿ ਤੁਹਾਨੂੰ ਕਦੇ ਖਾਣ ਪੀਣ ਦੀ ਇੱਛਾ ਨਹੀਂ ਮਹਿਸੂਸ ਹੁੰਦੀ? ਤਾਂ ਉਹ ਕਹਿੰਦੇ ਜੇ ਮੈਨੂੰ ਖਾਣ ਪੀਣ ਦੀ ਇੱਛਾ ਹੁੰਦੀ ਤਾਂ ਖਾਣਾ ਹੀ ਪੈਂਦਾ।
ਪਰ ਕਹਿੰਦੇ ਤੁਸੀਂ ਕੁਛ ਨਾ ਕੁਛ ਤਾਂ ਜ਼ਰੂਰ ਖਾਂਦੇ ਪੀਂਦੇ ਹੋ। ਯੋਗਾਨੰਦ ਜੀ ਕਹਿੰਦੇ। ਤਾਂ ਗਿਰੀ ਬਾਲਾ ਜੀ ਕਹਿੰਦੇ, ਹਾਂ, ਕਹਿੰਦੇ ਜ਼ਰੂਰ। ਕਹਿੰਦੇ ਤੁਸੀਂ ਆਪਣੀ ਖੁਰਾਕ ਆਪਣੇ ਮੇਰੂਦੰਡ ਰਾਹੀਂ ਹਵਾ ਤੇ ਰੋਸ਼ਨੀ ਦੀਆਂ ਸੂਖਮ ਸ਼ਕਤੀਆਂ ਚੋਂ ਸਰੀਰ ਨੂੰ ਨਵੀਂ ਸ਼ਕਤੀ ਪ੍ਰਦਾਨ ਕਰਨ ਵਾਲੇ ਮਹਾਪ੍ਰਾਣ ਚੋਂ ਪ੍ਰਾਪਤ ਕਰਦੇ ਹੋ। ਯੋਗਾਨੰਦ ਜੀ ਨੇ ਕਿਹਾ ਗਿਰੀ ਬਾਲਾ ਜੀ। ਤਾਂ ਉਹ ਕਹਿੰਦੇ, ਬਾਬਾ ਜੀ ਸਭ ਜਾਣਦੇ ਨੇ। ਤਾਂ ਫਿਰ ਯੋਗਾਨੰਦ ਜੀ ਕਹਿੰਦੇ, ਮਾਂ, ਆਪਣੇ ਮੁੱਢਲੇ ਜੀਵਨ ਬਾਰੇ ਕੁਝ ਦੱਸੋ। ਪੂਰੇ ਭਾਰਤ ਵਰਸ਼ ਨੂੰ, ਇੱਥੋਂ ਤੱਕ ਸੱਤ ਸਮੁੰਦਰੋਂ ਪਾਰ ਰਹਿਣ ਵਾਲੇ ਭਾਈ ਭੈਣਾਂ ਨੂੰ ਉਹਦੇ ਬਾਰੇ ਜਾਣਨ ਦੀ ਡੂੰਘੀ ਇੱਛਾ ਹੋਊਗੀ। ਤਾਂ ਕਹਿੰਦੇ ਉਹਨਾਂ ਨੇ ਹੁਣ ਦੱਸਣਾ ਸ਼ੁਰੂ ਕੀਤੀ ਆਪਣੀ ਕਹਾਣੀ ਗਿਰੀ ਬਾਲਾ ਜੀ ਨੇ। ਕਹਿੰਦੇ ਮੇਰਾ ਜਨਮ ਇਸ ਜੰਗਲ ਦੇ ਇਲਾਕੇ 'ਚ ਹੀ ਹੋਇਆ ਹੈ ਤੇ ਮੇਰੇ ਬਚਪਨ 'ਚ ਦੱਸਣ ਲਾਇਕ ਕੁਛ ਵੀ ਨਹੀਂ ਸਿਵਾਏ ਇੱਕ ਗੱਲ ਦੇ। ਕਹਿੰਦੇ ਵੀ ਮੈਨੂੰ ਜ਼ਬਰਦਸਤ ਭੁੱਖ ਹਮੇਸ਼ਾ ਲੱਗੀ ਰਹਿੰਦੀ ਸੀ, ਵੀ ਮੈਨੂੰ ਇੰਨੀ ਭੁੱਖ ਲੱਗਦੀ ਸੀ ਵੀ ਜਿਹੜੀ ਕਦੇ ਸ਼ਾਂਤ ਹੀ ਨਹੀਂ ਹੁੰਦੀ ਸੀ। ਤੇ ਫਿਰ ਉਹ ਕਹਿੰਦੇ ਵੀ ਜਦੋਂ ਮੈਂ ਨੌਂ ਸਾਲ ਦੀ ਹੋ ਗਈ ਤਾਂ ਮੇਰੀ ਹੋ ਗਈ ਮੰਗਣੀ। ਕਹਿੰਦੇ ਮੇਰੀ ਮਾਂ ਅਕਸਰ ਹੀ ਮੈਨੂੰ ਚੇਤਾਵਨੀ ਦਿੰਦੀ ਰਹਿੰਦੀ ਹੁੰਦੀ ਸੀ ਵੀ ਬੇਟਾ, ਆਪਣੇ ਖਾਣ ਦੀ ਇੱਛਾ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਿਆ ਕਰ, ਕਿਉਂਕਿ ਵਿਆਹ ਤੋਂ ਬਾਅਦ ਜਦੋਂ ਤੈਨੂੰ ਆਪਣੇ ਪਤੀ ਦੇ ਘਰ ਅਣਜਾਣ ਲੋਕਾਂ ਦੇ ਵਿੱਚ ਰਹਿਣਾ ਪਊਗਾ ਤਾਂ ਉਸ ਵਕਤ ਵੀ ਤੇਰਾ ਸਾਰਾ ਸਮਾਂ ਜੇ ਖਾਣ ਪੀਣ 'ਚ ਬੀਤੂਗਾ ਤਾਂ ਉਹ ਲੋਕ ਕੀ ਕਹਿਣਗੇ। ਹੁਣ ਕਹਿੰਦੇ ਜਿਹੜੀ ਗੱਲ ਦਾ ਡਰ ਸੀ ਉਹ ਤਾਂ ਹੋ ਕੇ ਹੀ ਰਹੀ। ਕਹਿੰਦੇ ਜਦੋਂ ਮੈਂ ਨਵਾਬਗੰਜ 'ਚ ਆਪਣੇ ਪਤੀ ਦੇ ਘਰ 'ਚ ਫਿਰ ਰਹਿਣ ਲਈ ਗਈ ਤਾਂ ਉਸ ਟਾਈਮ ਕਹਿੰਦੇ ਮੇਰੀ ਉਮਰ ਸੀ ਬਾਰਾਂ ਸਾਲਾਂ ਦੀ, ਤੇ ਹਰ ਟਾਈਮ ਕਹਿੰਦੇ ਕੁਛ ਨਾ ਕੁਛ ਖਾਂਦੇ ਪੀਂਦੇ ਰਹਿਣ ਦੀ ਆਦਤ ਕਾਰਨ ਮੇਰੀ ਕਹਿੰਦੇ ਸੱਸ ਸਵੇਰ ਤੋਂ ਰਾਤ ਤੱਕ ਮੈਨੂੰ ਸ਼ਰਮਿੰਦਾ ਕਰਦੀ ਰਹਿੰਦੀ ਸੀ ਤਾਨੇ ਮਿਹਣੇ ਮਾਰ ਮਾਰ ਕੇ। ਕਹਿੰਦੇ ਪਰ ਉਹਨਾਂ ਦੀ ਫਿਟਕਾਰਾਂ ਮੇਰੇ ਵਾਸਤੇ ਵਰਦਾਨ ਸਿੱਧ ਹੋਈਆਂ, ਕਿਉਂਕਿ ਉਹਦੇ ਨਾਲ ਮੇਰੀਆਂ ਗੁਪਤ ਅਧਿਆਤਮਿਕ ਪ੍ਰਵਿਰਤੀਆਂ ਜਿਹੜੀਆਂ ਉਹ ਜਾਗਰਿਤ ਹੋ ਗਈਆਂ। ਕਹਿੰਦੇ ਇੱਕ ਦਿਨ ਸਵੇਰੇ ਸਵੇਰੇ ਉਹਨਾਂ ਨੇ ਮੈਨੂੰ ਜੇ ਡਾਂਟਿਆ ਫਿਟਕਾਰਿਆ ਮੇਰੀ ਸੱਸ ਨੇ, ਕਹਿੰਦੇ ਮੇਰੀ ਬਹੁਤ ਹੀ ਕਠੋਰ ਵਚਨ ਕਹਿੰਦੇ ਮੈਂ ਵੀ ਕਹਿਤੇ। ਕਹਿੰਦੇ ਮੈਂ ਆਖਿਆ, ਮੈਂ ਛੇਤੀ ਤੁਹਾਨੂੰ ਦਿਖਾ ਦੂੰਗੀ ਕਿ ਜਦੋਂ ਤੱਕ ਮੈਂ ਜਿਉਂਦੀ ਰਹੂੰਗੀ ਉਦੋਂ ਤੱਕ ਅੰਨ ਜਲ ਨੂੰ ਸਪਰਸ਼ ਵੀ ਨਹੀਂ ਕਰੂੰ। ਹੁਣ ਕਹਿੰਦੇ ਇਹ ਗੱਲ ਸੁਣ ਕੇ ਮੇਰੀ ਸੱਸ ਨੇ ਮੇਰਾ ਬਹੁਤ ਮਖੌਲ ਉਡਾਇਆ। ਕਹਿੰਦੇ ਉਹ ਕਹਿੰਦੀ, ਜਦੋਂ ਤੂੰ ਇੰਨਾ ਜ਼ਿਆਦਾ ਖਾਣ ਤੋਂ ਬਿਨਾਂ ਨਹੀਂ ਰਹਿ ਸਕਦੀ, ਦਿਨ ਰਾਤ ਹੀ ਖਾਈ ਜਾਂਦੀ ਹੈ, ਤਾਂ ਦੇਖਦੀ ਹਾਂ ਮੈਂ ਵੀ ਬਿਨਾਂ ਕੁਛ ਖਾਧੇ ਪੀਤੇ ਤੂੰ ਕਿਵੇਂ ਰਹਿ ਲੇਂਗੀ। ਹੁਣ ਗਿਰੀ ਬਾਲਾ ਜੀ ਕਹਿੰਦੇ ਮੈਂ ਕਹਿ ਤਾਂ ਇਹ ਗੱਲ ਦਿੱਤੀ, ਪਰ ਕਹਿੰਦੇ ਮੇਰੇ ਕੋਲ ਕੋਈ ਜਵਾਬ ਨਹੀਂ ਸੀ ਇਸ ਗੱਲ ਦਾ। ਵੀ ਤੈਸ਼ 'ਚ ਆ ਕੇ ਮੈਂ ਉਹਨਾਂ ਨੂੰ ਕਹਿ, ਪਰ ਕਹਿੰਦੇ ਇੱਕ ਦ੍ਰਿੜ ਸੰਕਲਪ ਮੇਰੇ ਮਨ ਦੇ ਵਿੱਚ ਕਹਿੰਦੇ ਪੱਕਾ ਹੋ ਰਿਹਾ ਸੀਗਾ। ਕਹਿੰਦੇ ਮੈਂ ਇੱਕ ਇਕਾਂਤ ਜਗ੍ਹਾ ਤੇ ਗਈ ਤੇ ਉੱਥੇ ਜਾ ਕੇ ਕਹਿੰਦੇ ਮੈਂ ਪੂਰੇ ਭਗਤੀ ਭਾਵਨਾ ਪਰਮਾਤਮਾ ਨੂੰ ਕਹਿੰਦੇ ਪ੍ਰਾਰਥਨਾ ਕਰਨ ਲੱਗੀ। ਕਹਿੰਦੇ ਮੈਂ ਕਿਹਾ, ਪਰਮਾਤਮਾ, ਮੇਰੇ ਕੋਲ ਇੱਕ ਇਹੋ ਜਿਹਾ ਗੁਰੂ ਭੇਜ ਦੇ ਜਿਹੜਾ ਮੈਨੂੰ ਅੰਨ ਦੇ ਬਦਲੇ ਤੁਹਾਡੀ ਰੋਸ਼ਨੀ ਨਾਲ ਜਿਉਂਦਾ ਰੱਖਣਾ ਸਿਖਾ ਸਕੇ। ਉਸ ਤੋਂ ਬਾਅਦ ਕਹਿੰਦੇ ਜਦੋਂ ਮੈਂ ਇਹ ਪ੍ਰਾਰਥਨਾ ਬਾਰ-ਬਾਰ ਹੀ ਕਹਿੰਦੇ ਕਰੀ ਜਾ ਰਹੀ ਸੀ ਤਾਂ ਇੱਕ ਬਹੁਤ ਹੀ ਆਨੰਦ ਭਰੀ ਬੇਹੋਸ਼ੀ ਮੇਰੇ ਤੇ ਛਾ ਗਈ ਤੇ ਉਸੇ ਬੇਹੋਸ਼ੀ 'ਚ ਕਹਿੰਦੇ ਮੈਂ ਨਵਾਬਗੰਜ ਦੇ ਗੰਗਾ ਘਾਟ ਵੱਲ ਤੁਰਦੀ ਚਲੀ ਗਈ ਤੇ ਰਸਤੇ 'ਚ ਕਹਿੰਦੇ ਮੇਰੀ ਮੁਲਾਕਾਤ ਹੋਈ ਮੇਰੇ ਸਹੁਰਿਆਂ ਦੇ ਪੁਰੋਹਿਤ ਨਾਲ।
ਕਹਿੰਦੇ ਮੈਂ ਉਹਨਾਂ ਨੂੰ ਕਿਹਾ ਵੀ ਮਹਾਰਾਜ, ਕਿਰਪਾ ਕਰਕੇ ਮੈਨੂੰ ਨਿਰਾਹਾਰ ਜਿਉਂਦੇ ਰਹਿਣ ਦਾ ਤਰੀਕਾ ਸਿਖਾ ਦਿਓ। ਕਹਿੰਦੇ ਮੇਰੇ ਵੱਲ ਦੇਖਦੇ ਹੀ ਰਹੇ ਪ੍ਰੋਹਿਤ ਜੀ। ਕਹਿੰਦੇ ਫਿਰ ਮੈਨੂੰ ਹੌਸਲਾ ਜਿਹਾ ਦਿੱਤਾ ਉਹਨਾਂ ਨੇ ਵੀ ਬੇਟੀ, ਅੱਜ ਸ਼ਾਮ ਨੂੰ ਮੰਦਰ ਆ ਜੀਂ, ਮੈਂ ਤੇਰੇ ਵਾਸਤੇ ਇੱਕ ਵਿਸ਼ੇਸ਼ ਵੈਦਿਕ ਅਨੁਸ਼ਠਾਨ ਕਰੂੰਗਾ। ਪਰ ਗਿਰੀਬਾਲਾ ਕਹਿੰਦੇ ਵੀ ਉਹਨਾਂ ਦਾ ਗੋਲ-ਮੋਲ ਜਿਹਾ ਜਵਾਬ ਲੱਗਿਆ, ਮੇਰੀ ਸੰਤੁਸ਼ਟੀ ਨਹੀਂ ਹੋਈ ਉਹਦੇ ਨਾਲ। ਕਹਿੰਦੇ ਇਸ ਲਈ ਮੈਂ ਘਾਟ ਵੱਲ ਕਹਿੰਦੇ ਅੱਗੇ ਅੱਗੇ ਚੱਲਦੀ ਰਹੀ, ਰੁਕੀ ਨਹੀਂ ਹੈਗੀ ਮੈਂ। ਕਹਿੰਦੇ ਫਿਰ ਮੈਂ ਇਸ਼ਨਾਨ ਕੀਤਾ ਗੰਗਾ ਦੇ ਵਿੱਚ, ਤੇ ਕਹਿੰਦੇ ਮੈਨੂੰ ਏਦਾਂ ਉਦੋਂ ਮਹਿਸੂਸ ਹੋ ਰਿਹਾ ਸੀ ਜਿਵੇਂ ਮੈਂ ਕੋਈ ਦੀਖਿਆ ਲੈਣ ਜਾ ਰਹੀ ਹਾਂ। ਫਿਰ ਕਹਿੰਦੇ ਮੈਂ ਗਿੱਲੇ ਕੱਪੜਿਆਂ ਸਮੇਤ ਗੰਗਾ ਕਿਨਾਰੇ ਤੋਂ ਜਦੋਂ ਤੁਰਨ ਲੱਗੀ ਤਾਂ ਦਿਨ ਦੇ ਚਾਨਣ 'ਚ ਹੀ ਕਹਿੰਦੇ ਮੇਰੇ ਗੁਰੂ ਅਚਾਨਕ ਮੇਰੇ ਸਾਹਮਣੇ ਪ੍ਰਗਟ ਹੋ ਗਏ। ਕਹਿੰਦੇ ਉਹਨਾਂ ਨੇ ਬੜੇ ਪਿਆਰ ਤੇ ਹਮਦਰਦੀ ਭਰੀ ਆਵਾਜ਼ 'ਚ ਕਿਹਾ, ਬੇਟੀ, ਮੈਂ ਹੀ ਤੇਰਾ ਗੁਰੂ ਹਾਂ, ਜਿਸ ਨੂੰ ਪਰਮਾਤਮਾ ਨੇ ਤੇਰੀ ਵਿਆਕੁਲ ਪ੍ਰਾਰਥਨਾ ਦੇ ਉੱਤਰ 'ਚ ਭੇਜਿਆ ਹੈ। ਤੇਰੀ ਪ੍ਰਾਰਥਨਾ ਦਾ ਪਰਮਾਤਮਾ ਤੇ ਅਸਧਾਰਨ ਰੂਪ 'ਚ ਡੂੰਘਾ ਪ੍ਰਭਾਵ ਪਿਆ ਹੈ। ਅੱਜ ਤੋਂ ਤੂੰ ਸੂਖਮ ਪ੍ਰਕਾਸ਼ ਨਾਲ ਜਿਉਂਦੀ ਰਹੇਂਗੀ। ਤੇਰੇ ਸਰੀਰ ਦੇ ਅਣੂ ਪਰਮਾਣੂ ਸਿੱਧੇ ਬ੍ਰਹਮੰਡ 'ਚ ਮੌਜੂਦ ਅਨੰਤ ਪ੍ਰਵਾਹ 'ਚੋਂ ਨਵੀਂ ਸ਼ਕਤੀ ਪ੍ਰਾਪਤ ਕਰਨਗੇ। ਹੁਣ ਅੱਗੇ ਉਹ ਕਹਿੰਦੇ ਨੇ, ਕਹਿੰਦੇ ਘਾਟ ਨਿਰਜਨ ਸੀ ਵੀ ਉੱਥੇ ਕੋਈ ਵੀ ਨਹੀਂ ਸੀ, ਪਰ ਫਿਰ ਵੀ ਕਹਿੰਦੇ ਮੇਰੇ ਗੁਰੂ ਨੇ ਸਾਡੇ ਦੋਹਾਂ ਦੇ ਚਾਰੇ ਪਾਸੇ ਇੱਕ ਸੁਰੱਖਿਆਤਮਕ ਪ੍ਰਕਾਸ਼ ਦੇ ਘੇਰੇ ਦਾ ਨਿਰਮਾਣ ਕਰਤਾ ਤਾਂ ਕਿ ਸਾਡੇ ਵਿਧੀ ਵਿਧਾਨ 'ਚ ਕੋਈ ਖਲਲ ਨਾ ਪਵੇ। ਫਿਰ ਕਹਿੰਦੇ ਉਹਨਾਂ ਨੇ ਮੈਨੂੰ ਇੱਕ ਤਰ੍ਹਾਂ ਦੀ ਕਿਰਿਆ ਤਕਨੀਕ ਦੀ ਦੀਖਿਆ ਦਿੱਤੀ ਜੋ ਸਰੀਰ ਨੂੰ ਨਾਸ਼ਵਾਨ ਲੋਕਾਂ ਦੀ ਸਥੂਲ ਅੰਨ ਤੇ ਨਿਰਭਰਤਾ ਤੋਂ ਮੁਕਤ ਕਰਾਉਂਦੀ ਹੈ। ਉਸ ਤਕਨੀਕ 'ਚ ਕਹਿੰਦੇ ਮੰਤਰ ਵੀ ਹੈਗੇ ਨੇ ਤੇ ਸਵਾਸ ਦੀ ਇੱਕ ਇਹੋ ਜਿਹੀ ਕਸਰਤ ਹੈ ਜਿਹੜੀ ਕਿ ਸਧਾਰਨ ਮਨੁੱਖ ਵਾਸਤੇ ਕਰਨੀ ਕੁਝ ਜ਼ਿਆਦਾ ਹੀ ਔਖੀ ਹੈ। ਹੁਣ ਇਹਦੇ ਵਿੱਚ ਨਾ ਕਹਿੰਦੇ ਕੋਈ ਜਾਦੂ ਹੈ ਨਾ ਕੋਈ ਦਵਾਈ ਹੈ, ਕਿਰਿਆ ਦੇ ਇਲਾਵਾ ਇਹ 'ਚ ਕੁਝ ਵੀ ਨਹੀਂ ਹੈਗਾ। ਫਿਰ ਅੱਗੇ ਉਹਨਾਂ ਨੇ ਦੱਸਿਆ, ਕਹਿੰਦੇ ਮੇਰੇ ਕਦੇ ਕੋਈ ਔਲਾਦ ਪੈਦਾ ਨਹੀਂ ਹੋਈ। ਅਨੇਕ ਵਰ੍ਹੇ ਪਹਿਲਾਂ ਮੈਂ ਵਿਧਵਾ ਹੋ ਗਈ, ਮੇਰੇ ਪਤੀ ਵੀ ਮਰ ਗਏ। ਕਹਿੰਦੇ ਮੈਂ ਬਹੁਤ ਘੱਟ ਸੌਂਦੀ ਹਾਂ ਕਿਉਂਕਿ ਮੇਰੇ ਵਾਸਤੇ ਸੌਣਾ ਜਾਂ ਜਾਗਣਾ ਇੱਕ ਬਰਾਬਰ ਹੈ। ਕਹਿੰਦੇ ਰਾਤ ਨੂੰ ਮੈਂ ਧਿਆਨ ਕਰਦੀ ਹਾਂ ਤੇ ਦਿਨ ਦੇ ਵਕਤ ਘਰ ਦੇ ਕੰਮ ਕਾਰ ਕਰਦੀ ਹਾਂ। ਕਹਿੰਦੇ ਜਦੋਂ ਮੌਸਮ ਬਦਲਨੇ ਬਦਲਦੇ ਨੇ ਤਾਂ ਮੈਨੂੰ ਵਾਤਾਵਰਨ 'ਚ ਥੋੜਾ ਬਹੁਤਾ ਹੀ ਫਰਕ ਮਹਿਸੂਸ ਹੁੰਦਾ, ਜ਼ਿਆਦਾ ਨਹੀਂ ਹੁੰਦਾ। ਕਹਿੰਦੇ ਨਾ ਮੈਂ ਕਦੇ ਅੱਜ ਤੱਕ ਬਿਮਾਰ ਹੋਈ ਹਾਂ, ਨਾ ਮੈਨੂੰ ਕੋਈ ਬਿਮਾਰੀ ਲੱਗੀ ਹੈ। ਕਹਿੰਦੇ ਜੇ ਕੋਈ ਮਾੜੀ ਮੋਟੀ ਚੋਟ ਲੱਗ ਵੀ ਜਾਵੇ ਤਾਂ ਥੋੜਾ ਬਹੁਤਾ ਹੀ ਦਰਦ ਮੈਨੂੰ ਮਹਿਸੂਸ ਹੁੰਦਾ ਹੈ। ਕਹਿੰਦੇ ਮੇਰੇ ਸਰੀਰ 'ਚੋਂ ਕਿਸੇ ਪ੍ਰਕਾਰ ਦਾ ਕੋਈ ਮਲ ਨਿਸਤਾਰਨ ਵੀ ਨਹੀਂ ਹੁੰਦਾ। ਮੈਂ ਕਹਿੰਦੇ ਆਪਣੇ ਦਿਲ ਦੀ ਧੜਕਣ ਤੇ ਸਵਾਸ ਨੂੰ ਕਾਬੂ ਕਰ ਸਕਦੀ ਹਾਂ। ਅੰਤਰ ਦਰਸ਼ਨਾਂ 'ਚ ਕਹਿੰਦੇ ਮੈਨੂੰ ਅਕਸਰ ਹੀ ਆਪਣੇ ਗੁਰੂ ਦੇ ਤੇ ਹੋਰ ਮਹਾਤਮਾਵਾਂ ਦੇ ਦਰਸ਼ਨ ਹੁੰਦੇ ਰਹਿੰਦੇ ਨੇ। ਤਾਂ ਯੋਗਾਨੰਦ ਜੀ ਕਹਿੰਦੇ ਕਹਿੰਦੇ ਮੈਂ ਫਿਰ ਕਿਹਾ, ਮਾਂ, ਤੁਸੀਂ ਨਿਰਾਹਾਰ ਜਿਉਂਦੇ ਰਹਿਣ ਦੀ ਤਕਨੀਕ ਦੂਜਿਆਂ ਨੂੰ ਕਿਉਂ ਨਹੀਂ ਸਿਖਾ ਦਿੰਦੇ?
ਤਾਂ ਹੁਣ ਗਿਰੀ ਬਾਲਾ ਜੀ ਬੋਲੇ, ਕਹਿੰਦੇ ਸੰਸਾਰ 'ਚ ਭੁੱਖ ਨਾਲ ਮਰਨ ਵਾਲੇ ਕਰੋੜਾਂ ਲੋਕਾਂ ਦੇ ਵਾਸਤੇ ਮੇਰੇ ਮਨ 'ਚ ਜੋ ਉਮੀਦ ਬੈਠੀ ਸੀ, ਉਹ ਮਿੰਟਾਂ 'ਚ ਹੀ ਚੂਰ-ਚੂਰ ਹੋ ਗਈ। ਕਹਿੰਦੇ ਮੇਰੇ ਗੁਰੂ ਨੇ ਇਸ ਭੇਤ ਨੂੰ ਕਿਸੇ ਹੋਰ ਕੋਲ ਪ੍ਰਗਟ ਕਰਨ ਦੀ ਸਖਤ ਮਨਾਹੀ ਕਰ ਰੱਖੀ ਹੈ। ਉਹ ਪਰਮਾਤਮਾ ਦੀ ਲੀਲਾ 'ਚ ਕੋਈ ਦਖਲ ਨਹੀਂ ਦੇਣਾ ਚਾਹੁੰਦੇ। ਜੇ ਮੈਂ ਕਹਿੰਦੇ ਅਨੇਕ ਲੋਕਾਂ ਨੂੰ ਨਿਰਾਹਾਰ ਰਹਿਣ ਦੀ ਤਕਨੀਕ ਸਿਖਾ ਵੀ ਦੇਵਾਂ ਤਾਂ ਕਿਸਾਨ ਲੋਕਾਂ ਨੂੰ ਚੰਗਾ ਨਹੀਂ ਲੱਗੂਗਾ। ਰਸ ਭਰੇ ਫਲ ਜ਼ਮੀਨ ਤੇ ਬੇਕਾਰ ਪਏ ਰਹਿਣਗੇ। ਇਸ ਤਰ੍ਹਾਂ ਲੱਗਦਾ ਹੈ ਕਿ ਦੁੱਖ, ਭੁੱਖ, ਰੋਗ ਤੇ ਬਿਮਾਰੀਆਂ ਸਾਡੇ ਕਰਮਾਂ ਦੇ ਚਾਬੁਕ ਨੇ, ਜੋ ਸਾਨੂੰ ਜੀਵਨ ਦੇ ਸੱਚੇ ਅਰਥਾਂ ਨੂੰ ਜਾਣਨ ਦੇ ਯਤਨ ਕਰਨ ਲਈ ਮਜਬੂਰ ਕਰਦੇ ਨੇ। ਤਾਂ ਯੋਗਾਨੰਦ ਜੀ ਕਹਿੰਦੇ, ਮੈਂ ਹੌਲੀ ਜਿਹੀ ਕਿਹਾ ਕਿ ਮਾਂ, ਇਕੱਲੇ ਹੀ ਤੁਹਾਨੂੰ ਨਿਰਾਹਾਰ ਰਹਿਣ ਦੀ ਤਾਕਤ ਦੇਣ ਦਾ ਕੀ ਲਾਭ? ਤਾਂ ਬੋਲੇ, ਇਹ ਸਿੱਧ ਕਰਨ ਵਾਸਤੇ ਕਿ ਮਨੁੱਖ ਆਤਮਾ ਹੈ। ਕਹਿੰਦੇ ਉਹਨਾਂ ਦਾ ਚਿਹਰਾ ਗਿਆਨ ਦੇ ਤੇਜ ਨਾਲ ਚਮਕ ਉੱਠਿਆ ਤੇ ਇਹ ਦਿਖਾਉਣ ਵਾਸਤੇ ਕਿ ਦੈਵੀ ਉੱਨਤੀ ਦੁਆਰਾ ਮਨੁੱਖ ਹੌਲੀ-ਹੌਲੀ ਸਨਾਤਨ ਤੇਜ ਨਾਲ ਜਿਉਂਦਾ ਰਹਿ ਸਕਦਾ ਹੈ, ਉਸ ਨੂੰ ਅੰਨ ਦੀ ਕੋਈ ਜ਼ਰੂਰਤ ਨਹੀਂ ਰਹਿ ਜਾਂਦੀ। ਤਾਂ ਕਹਿੰਦੇ ਇਹ ਕਹਿਣ ਤੋਂ ਬਾਅਦ ਸੰਤ ਗਿਰੀ ਬਾਲਾ ਡੂੰਘੀ ਸਮਾਧੀ ਚਲੀ ਗਈ। ਉਹਨਾਂ ਦੀ ਨਜ਼ਰ ਅੰਤਰ ਚ ਲੱਗ ਗਈ। ਉਹਨਾਂ ਦੀਆਂ ਅੱਖਾਂ 'ਚ ਕੋਈ ਭਾਵ ਨਹੀਂ ਸੀ ਰਿਹਾ। ਉਹਨਾਂ ਨੇ ਇੱਕ ਵਿਸ਼ਿਸ਼ਟ ਨਿਰਸਵਾਸ ਛੱਡਿਆ, ਜਿਹੜਾ ਸਮਾਧੀ ਦੀ ਪਰਮ ਅਵਸਥਾ 'ਚ ਪ੍ਰਵੇਸ਼ ਕਰਨ ਤੋਂ ਪਹਿਲਾਂ ਛੱਡਿਆ ਜਾਂਦਾ ਹੈ। ਥੋੜੀ ਦੇਰ ਵਾਸਤੇ ਉਹ ਆਂਤਰਿਕ ਆਨੰਦ ਦੇ ਉਸ ਸਵਰਗ 'ਚ ਪਹੁੰਚ ਗਈ ਜਿੱਥੇ ਕੋਈ ਸਵਾਲ ਨਹੀਂ ਪੁੱਛੇ ਜਾਂਦੇ। ਹੁਣ ਯੋਗਾਨੰਦ ਜੀ ਕਹਿੰਦੇ, ਜਦੋਂ ਗਿਰੀ ਬਾਲਾ ਨੇ ਅੱਖਾਂ ਖੋਲੀਆਂ ਤਾਂ ਮੈਂ ਉਹਨਾਂ ਨੂੰ ਕਿਹਾ, ਗਿਰੀ ਬਾਲਾ ਜੀ, ਮੈਨੂੰ ਆਪਣੇ ਕੋਲ ਰੱਖਣ ਲਈ ਤੁਹਾਡੀ ਕੋਈ ਨਿਸ਼ਾਨੀ ਦਿਓ, ਤੁਹਾਡੀ ਕਿਸੇ ਸਾੜੀ ਦਾ ਇੱਕ ਅੱਧਾ ਟੁਕੜਾ। ਤੇ ਉਸ ਤੋਂ ਬਾਅਦ ਕਹਿੰਦੇ ਥੋੜੇ ਸਮੇਂ 'ਚ ਉਹ ਬਨਾਰਸੀ ਸਿਲਕ ਸਾੜੀ ਦਾ ਇੱਕ ਟੁਕੜਾ ਲੈ ਕੇ ਆਈ ਤੇ ਆਪਣੇ ਹੱਥ 'ਚ ਰੱਖ ਕੇ ਅੱਗੇ ਵਧਾਉਂਦਿਆਂ ਦੰਡਵਤ ਪ੍ਰਣਾਮ ਕਰਦਿਆਂ ਹੋਇਆਂ ਮੇਰੇ ਪੈਰਾਂ ਤੇ ਲੇਟ ਗਈ। ਕਹਿੰਦੇ ਭਗਤੀ ਤੇ ਆਦਰ ਭਾਵਨਾ ਭਰ ਕੇ ਯੋਗਾਨੰਦ ਜੀ ਕਹਿੰਦੇ, ਮੈਂ ਕਿਹਾ, ਮਾਂ, ਮੈਨੂੰ ਹੀ ਤੁਸੀਂ ਆਪਣੇ ਪਵਿੱਤਰ ਚਰਨਾਂ ਦਾ ਸਪਰਸ਼ ਕਰਨ ਦਿਓ, ਤੁਸੀਂ ਮੇਰੇ ਚਰਨਾਂ ਨੂੰ ਨਾ ਸਪਰਸ਼ ਕਰੋ। ਤਾਂ ਸਾਥੀਓ, ਇਹ ਸੀ ਅੱਜ ਦਾ ਬਹੁਤ ਹੀ ਸੁੰਦਰ ਜਿਹਾ ਅਧਿਆਇ। ਮੈਨੂੰ ਜਿੰਨਾ ਪੜ੍ਹਨ ਚ ਆਨੰਦ ਮਹਿਸੂਸ ਹੋਇਆ, ਮੈਨੂੰ ਲੱਗਦਾ ਹੈ ਤੁਹਾਨੂੰ ਵੀ ਜ਼ਰੂਰ ਓਨਾ ਹੀ ਸੁਣਨ ਚ ਵੀ ਆਨੰਦ ਮਹਿਸੂਸ ਹੋਇਆ ਹੋਊਗਾ। ਪਲੀਜ਼ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਓ। ਜਲਦੀ ਹੀ ਆਪਾਂ ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ ਮੈਨੂੰ।